ਆਉਣ ਵਾਲੇ ਦਿਨਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਵੱਡੀ ਰੈਲੀ ਦਾ ਕੀਤਾ ਐਲਾਨ। ਹਲਕਾ ਮਜੀਠਾ ਵਿੱਚ ਇੱਕ ਹੋਵੇਗੀ ਭਰਵੀਂ ਰੈਲੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਵਿੱਚ ਲਗਭਗ ਡੇਢ ਕੁ ਸਾਲ ਦਾ ਸਮਾਂ ਰਹਿ ਗਿਆ ਹੈ। ਇਸ ਕਰਕੇ ਕਾਂਗਰਸ ਪਾਰਟੀ ਪੱਬਾਂ ਭਾਰ ਹੁੰਦੀ ਨਜ਼ਰ ਆਈ। ਹਲਕਾ ਇੰਚਾਰਜ ਭਗਵੰਤਪਾਲ ਸਿੰਘ ਜੀ ਸੱਚਰ ਕੀ, ਜਿਨ੍ਹਾਂ ਵੱਲੋਂ ਪਿੰਡ-ਪਿੰਡ ਨੁੱਕੜ ਮੀਟਿੰਗਾਂ ਕੀਤੀਆਂ ਗਈਆਂ ਤੇ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਕਰਦੇ ਨਜ਼ਰ ਆਏ। ਉਹਨਾਂ ਨੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਕਾਂਗਰਸ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਅਤੇ ਉਹਨਾਂ ਨੂੰ ਆਪਣੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਦੀ ਇੱਕ ਵੱਡੀ ਜਿੱਤ ਹੋਵੇਗੀ। ਹਲਕਾ ਮਜੀਠਾ ਤੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਦੀਆਂ ਗੱਲਾਂ ਕਹੀਆਂ ਗਈਆਂ। ਇਸੇ ਤਰ੍ਹਾਂ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮਾਨ ਦੀ ਸਰਕਾਰ ਜਿਹੜੀ ਕਿ ਬਾਨਵੇਂ ਐਮਐਲਏ ਦੇ ਨਾਲ ਆਈ ਸੀ, ਪਰ ਹੁਣ ਤੱਕ ਉਹਨਾਂ ਵੱਲੋਂ ਇੱਕ ਵੀ ਗਰੰਟੀ ਪੂਰੀ ਨਹੀਂ ਕੀਤੀ ਗਈ ਤੇ ਨਾ ਹੀ ਉਹਨਾਂ ਵੱਲੋਂ ਕੋਈ ਵੀ ਇਹੋ ਜਿਹੀ ਮਿਲਦੀ ਸਹੂਲਤ ਦਿੱਤੀ ਗਈ, ਬਲਕਿ ਡੇਢ ਸਾਲ ਦਾ ਸਮਾਂ ਰਹਿ ਗਿਆ ਹੈ। ਨਾ ਤਾਂ ਕੋਈ ਗਰੰਟੀ ਪੂਰੀ ਕੀਤੀ ਗਈ, ਨਾ ਹੀ ਨਸ਼ੇ ਦੇ ਪ੍ਰਤੀ ਕੋਈ ਨੱਥ ਪਾਈ ਗਈ। ਤੇ ਜੇ ਵੇਖਿਆ ਜਾਵੇ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਵੀ ਉਸੇ ਦੀ ਉਸੇ ਹੈ, ਉਸ ਵਿੱਚ ਵੀ ਕੋਈ ਬਦਲਾਵ ਨਹੀਂ ਆਇਆ। ਆਏ ਦਿਨ ਲੁੱਟਾਂ ਖੋਹਾਂ ਦੇ ਨਵੀਆਂ ਨਵੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਭਗਵੰਤਪਾਲ ਸਿੰਘ ਸੱਚਰ ਵੱਲੋਂ ਲੋਕਾਂ ਨੂੰ ਇਹ ਅਪੀਲ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆਉਣ ਵਾਲੀ ਸਰਕਾਰ ਹੈ, ਉਹ ਕਾਂਗਰਸ ਪਾਰਟੀ ਹੈ। ਤੇ ਨਾਲ ਹੀ ਹਲਕਾ ਮਜੀਠਾ ਦੀ ਇੱਕ ਨੁਹਾਰ ਬਦਲਣ ਦੀ ਗੱਲ ਕੀਤੀ ਗਈ ਤੇ ਉਹਨਾਂ ਵੱਲੋਂ ਆਖਿਆ ਗਿਆ ਕਿ ਹਲਕਾ ਮਜੀਠਾ ਵਿੱਚ ਐਰਕਾਂ ਅਜਿਹਾ ਹੋਵੇਗਾ ਇੱਕ ਫੇਰ ਕਿ ਹਰੇਕ ਚੈਨਲ ਦੇ ਉੱਪਰ ਗੱਲਾਂ ਚੱਲਣਗੀਆਂ। ਇਸ ਮੌਕੇ ਭਗਵੰਤਪਾਲ ਸਿੰਘ ਜੀ ਸੱਚਰ, ਗੁਰਮੀਤ ਸਿੰਘ ਚੇਅਰਮੈਨ, ਜਗਦੇਵ ਸਿੰਘ ਬੱਗਾ ਚੇਅਰਮੈਨ, ਕਵਲਜੀਤ ਸਿੰਘ ਸਰਪੰਚ ਟਾਹਲੀ ਸਾਹਿਬ, ਸ਼ਮਸ਼ੇਰ ਸਿੰਘ ਸਰਪੰਚ ਬਾਬੋਵਾਲ, ਹਰਮਨਜੋਤ ਸਿੰਘ ਸਿੱਧੂ ਟਾਹਲੀ ਸਾਹਿਬ, ਨਰਵੈਲ ਸਿੰਘ ਸਿੱਧਵਾਂ, ਨਵਦੀਪ ਸਿੰਘ ਰਾਹੁਲ ਖੈੜੇ ਬਾਲਾਚੱਕ, ਦਿਲਬਾਗ ਸਿੰਘ ਮੈਂਬਰ ਪੰਚਾਇਤ,
ਨਵਤੇਜ ਸਿੰਘ ਸੋਈ, ਮਹਿੰਦਰ ਸਿੰਘ ਸਰਪੰਚ, ਸੁਲੱਖਣ ਸਿੰਘ ਕੱਥੂ ਨੰਗਲ ਆਦਿ ਮੌਜੂਦ ਰਹੇ।
ਇਹਦੇ ਸੰਬੰਧ ਵਿੱਚ ਸਾਡੇ ਪੱਤਰਕਾਰ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime Tv, ਹਲਕਾ ਮਜੀਠਾ।
ਹਰਮਨ ਜੀ ਦੇ ਗ੍ਰਹਿ ਵਿਖੇ ਆਪਾਂ ਇਕੱਤਰ ਹੋਏ ਹਾਂ ਤੇ ਵੱਡੀ ਗਿਣਤੀ ਦੇ ਵਿੱਚ ਜਿੱਥੇ ਮੇਰੇ ਬਜ਼ੁਰਗ ਭਰਾ, ਨੌਜਵਾਨ ਵੀਰ ਪਹੁੰਚੇ ਨੇ, ਉੱਥੇ ਮੇਰੇ ਸਤਿਕਾਰਯੋਗ ਮਾਵਾਂ ਤੇ ਭੈਣਾਂ ਵੀ ਇਹਦੇ ਵਿੱਚ ਪਹੁੰਚੀਆਂ ਨੇ। ਉਹਨਾਂ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ। ਮੇਰੇ ਤੋਂ ਪਹਿਲਾਂ ਬੋਲਦਿਆਂ ਸਾਡੇ ਚੇਅਰਮੈਨ ਸਰਦਾਰ ਗੁਰਮੀਤ ਸਿੰਘ ਜੀ ਭੀਲੋਵਾਲ, ਚੇਅਰਮੈਨ ਸਰਦਾਰ ਜਗਦੇਵ ਸਿੰਘ ਜੀ ਬੱਗਾ ਨੇ ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਬਾਰੇ ਦੱਸ ਹੀ ਦਿੱਤਾ ਹੈ। ਤੇ ਸਭ ਤੋਂ ਖੁਸ਼ੀ ਦੀ ਗੱਲ ਕਿ ਮੇਰੇ ਛੋਟੇ ਵੀਰ ਹਰਮਨ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਵੱਡੀ ਗਿਣਤੀ ਵਿੱਚ ਇੱਥੋਂ ਰੈਲੀ ਵਿੱਚ ਸੰਗਤ ਲੈ ਕੇ ਜਾਵਾਂਗੇ।
ਚੇਅਰਮੈਨ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਟਾਹਲੀ ਸਾਹਿਬ ਹੈ, ਇਹ ਸੈਂਟਰ ਪੁਆਇੰਟ ਹੈ। ਇਹਦੇ ਆਲੇ ਦੁਆਲੇ ਬਹੁਤ ਸਾਰੇ ਪਿੰਡ ਨੇ, ਜਿਸ ਤਰ੍ਹਾਂ ਸਾਡਾ ਚਵਿੰਡਾ ਦੇਵੀ, ਟਾਹਲੀ ਸਾਹਿਬ, ਜੈਂਤੀਪੁਰ, ਮਜੀਠਾ, ਇਹ ਜਿਹੜੇ ਪੰਜ ਛੇ ਕਸਬੇ ਨੇ, ਸਾਰੀ ਜਿਹੜੀ ਆਉਣ ਵਾਲੀ ਰਾਜਨੀਤੀ ਦੀ ਹਵਾ ਇਹਨਾਂ ਪਿੰਡਾਂ ਚੋਂ ਨਿਕਲਦੀ ਹੈ। ਟਾਹਲੀ ਸਾਹਿਬ ਦੀ ਭਾਵੇਂ ਵੋਟ ਘੱਟ ਹੋਵੇ, ਲੇਕਿਨ ਜਿਹੜੇ ਆਂਢੀ ਗੁਆਂਢੀ ਪਿੰਡ ਨੇ, ਉਹ ਫਿਰ ਤੁਹਾਡੇ ਦੁਕਾਨਦਾਰਾਂ ਦੇ ਕੋਲੋਂ ਗੱਲਬਾਤ ਸੁਣਦੇ ਨੇ ਵੀ ਐਤਕੀ ਸਾਡੇ ਹਲਕੇ ਵਿੱਚ ਕੀ ਹੋ ਰਿਹਾ, ਦੇਸ਼ 'ਚ ਕੀ ਹੋ ਰਿਹਾ, ਸੂਬੇ 'ਚ ਕੀ ਹੋ ਰਿਹਾ, ਪੰਜਾਬ ਸਰਕਾਰ ਕੀ ਕਰ ਰਹੀ ਆ, ਮੋਦੀ ਕੀ ਕਰ ਰਿਹਾ, ਸਾਡੇ ਹਲਕੇ ਦਾ ਲੀਡਰ ਕੀ ਕਰ ਰਿਹਾ, ਐਤਕੀ ਕਿਹਨੂੰ ਮੌਕਾ ਦੇਣਾ, ਜਿਹਨੂੰ ਆਪਾਂ ਪੰਜਾਬੀ 'ਚ ਖੁੱਲ੍ਹ ਚਰਚਾ ਕਹਿੰਦੇ ਆ।
ਖਿੱਚੋ ਖਿੱਚੋ।
ਇਹ ਖੁੱਲ੍ਹ ਚਰਚਾ ਜਿਹੜੀ ਆ ਇਹਨਾਂ ਅੱਡਿਆਂ ਦੇ ਵਿੱਚ ਹੁੰਦੀ ਹੈ। ਸੋ ਇਸ ਕਰਕੇ ਇਹ ਟਾਹਲੀ ਸਾਹਿਬ ਜਿਹੜਾ ਕਸਬਾ ਹੈ, ਇਹ ਰਾਜਨੀਤੀ ਦੇ ਵਿੱਚ ਬੜੀ ਮਹੱਤਤਾ ਰੱਖਦਾ ਹੈ। ਆਪਾਂ ਰਾਜਨੀਤਿਕ ਪਾਰਟੀਆਂ ਕਈ ਵਾਰੀ ਰੈਲੀਆਂ ਵੀ ਇੱਥੇ ਹੀ ਕਰਦੇ ਰਹੇ ਹਾਂ ਟਾਹਲੀ ਸਾਹਿਬ ਦੇ ਵਿੱਚ, ਕਿਉਂਕਿ ਸਾਡਾ ਸੈਂਟਰ ਪੁਆਇੰਟ ਸੀ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਮੇਰੇ ਲਈ ਟਾਈਮ ਕੱਢਿਆ ਤੇ ਤੁਸੀਂ ਸਾਰੇ ਇੱਥੇ ਸਾਡੇ ਲਈ ਅੱਜ ਸੰਬੋਧਨ ਕੀਤਾ ਸਾਨੂੰ ਸਾਰਿਆਂ ਨੂੰ ਤੁਸੀਂ। ਬਾਕੀ ਪ੍ਰਧਾਨ ਜੀ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਵਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਾਂ ਰੈਲੀ ਦੇ ਵਿੱਚ ਘੱਟੋ ਘੱਟ ਆਪਾਂ ਸੌ ਬੰਦਾ ਪਿੰਡੋਂ ਲੈ ਕੇ ਜਾਈਏ। ਮੈਂ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਇੰਨਾ ਬੰਦਾ ਰੈਲੀ ਤੇ ਲੈ ਕੇ ਪਹੁੰਚਾਂਗੇ ਤੇ ਰੈਲੀ ਨੂੰ ਕਾਮਯਾਬ ਕਰਾਂਗੇ।
ਮੈਂ ਬੇਨਤੀ ਕਰਦਾ।
ਸਤਿ ਸ੍ਰੀ ਅਕਾਲ। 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 ਸਤਿ ਸ੍ਰੀ ਅਕਾਲ।
ਖਬਰ ਬਣਾ ਕੇ ਵੀਡੀਓ ਪਾ ਦਿਓ ਚੰਗਾ, ਅਸੀਂ ਆਪਣੇ ਪੇਜ ਤੇ ਪਾਵਾਂਗੇ।
ਠੀਕ ਠੀਕ।
ਨਹੀਂ, ਮੈਂ ਪਾਇਆ ਵੀਡੀਓ।
ਠੀਕ। ਹਾਂਜੀ ਸੱਚਰ ਸਾਹਿਬ, ਅੱਜ ਇੱਥੇ ਸਿੱਧਵਾਂ ਪਿੰਡ ਦੇ ਵਿੱਚ ਆਏ ਜੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਡੇ ਵਿਧਾਨ ਸਭਾ ਹਲਕਾ ਮਜੀਠਾ ਦਾ ਪਿੰਡ ਸਿੱਧਵਾਂ ਹੈ। ਪਹਿਲਾਂ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਵੀ ਕਿਹਾ ਸੀ ਕਿ ਮੈਂ ਇੱਕ ਇੱਕ ਹਜ਼ਾਰ ਰੁਪਈਆ ਤੁਹਾਡੇ ਖਾਤੇ ਵਿੱਚ ਪਾਵਾਂਗਾ। ਛੱਤੀ ਮਹੀਨੇ ਹੋ ਗਏ ਅੱਜ, ਕੋਈ ਦੋ ਜਾਂ ਚਾਰ ਜਾਂ ਪੰਜ ਨਹੀਂ, ਛੱਤੀ ਮਹੀਨਿਆਂ ਦੇ ਵਿੱਚ ਉਹਨਾਂ ਦਾ ਹਜ਼ਾਰ ਰੁਪਈਏ ਤੇ ਪਾ ਨਹੀਂ ਸਕੇ ਤੇ ਇਹਨਾਂ ਨੇ ਦੋ ਹਜ਼ਾਰ ਰੁਪਏ ਦਾ ਵੀ ਇਹ ਸਰਪੰਚਾਂ ਸਾਡਿਆਂ ਨਾਲ, ਸਾਡੇ ਭਰਾਵਾਂ ਦੇ ਨਾਲ ਜਿਵੇਂ ਭੈਣਾਂ ਨਾਲ ਮਜ਼ਾਕ ਕੀਤਾ, ਉਸੇ ਤਰ੍ਹਾਂ ਇਹ ਸਰਪੰਚਾਂ ਨਾਲ ਵੀ ਮਜ਼ਾਕ ਹੀ ਲੱਗਦਾ।
ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦਾ ਕੀ ਪ੍ਰੋਸੀਜਰ ਰਹੇਗਾ?
ਤੁਸੀਂ ਅੱਜ ਵੇਖ ਹੀ ਲਿਆ ਕਿ ਲੋਕ ਕਾਂਗਰਸ ਦੀਆਂ ਨੀਤੀਆਂ ਤੋਂ ਖੁਸ਼ ਨੇ, ਸਾਡੀ ਪਾਰਟੀ ਦੇ ਆਗੂਆਂ ਤੋਂ ਖੁਸ਼ ਨੇ, ਪਾਰਟੀ ਦੇ ਪ੍ਰੋਗਰਾਮਾਂ ਤੋਂ ਖੁਸ਼ ਨੇ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ, ਚਾਹੇ ਕੋਈ ਅਕਾਲੀ ਦਲ ਹੈ ਜਾਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਛੱਡ ਕੇ ਅੱਜ ਕਾਂਗਰਸ ਪਾਰਟੀ ਦੇ ਝੰਡੇ ਥੱਲੇ ਇਕੱਤਰ ਹੋਏ ਨੇ। ਅੱਜ ਇਸ ਪਿੰਡ ਦੇ ਵਿੱਚ ਹੀ ਵੇਖ ਲਓ, ਲਗਭਗ ਪੰਜਾਹ ਪਰਿਵਾਰ ਦੇ ਕਰੀਬ ਜਿਹੜੇ ਨੇ ਉਹ ਅੱਜ ਇੱਥੇ ਸ਼ਾਮਲ ਹੋਏ।
ਸੱਚਰ ਸਾਹਿਬ, ਤੁਹਾਡੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ, ਕੀ ਇਹ ਮਿਹਨਤ ਰੰਗ ਲਿਆਏਗੀ ਆਉਣ ਵਾਲੇ ਸਮੇਂ 'ਚ?
ਬਿਲਕੁਲ ਜੀ, ਸਾਡਾ ਕੰਮ ਹੁੰਦਾ ਹੈ ਮਿਹਨਤ ਕਰਨੀ ਤੇ ਫਲ ਉੱਪਰ ਵਾਲੇ ਨੇ ਦੇਣਾ। ਇਸ ਕਰਕੇ ਅਸੀਂ ਮਿਹਨਤ ਅੱਜ ਦੀ ਨਹੀਂ ਕਰ ਰਹੇ। ਮੈਂ ਉੱਨੀ ਸੌ ਬਾਨਵੇਂ ਤੋਂ ਪਹਿਲੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਲੜੀ ਸੀ, ਉਸ ਤੋਂ ਲੈ ਕੇ ਅੱਜ ਲਗਭਗ ਬੱਤੀ ਤੇਤੀ ਸਾਲ ਹੋ ਗਏ ਨੇ। ਇਸੇ ਕਰਕੇ ਮੈਨੂੰ ਹਰ ਪਿੰਡ ਦੇ ਬੰਦੇ ਨੂੰ ਜਾਤੀ ਤੌਰ ਤੇ ਮੇਰੀ ਵਾਕਫੀਅਤ ਹੈ, ਮੈਂ ਜਾਣਦਾ ਚੰਗੀ ਤਰ੍ਹਾਂ, ਲੋਕ ਮੈਨੂੰ ਜਾਣਦੇ ਨੇ। ਇਸ ਕਰਕੇ ਲੋਕ ਆਪਣਾ ਛੋਟਾ ਭਰਾ ਸਮਝ ਕੇ ਮੇਰੇ ਨਾਲ ਪਿਆਰ ਕਰਦੇ।
ਠੀਕ।